ਉਹਦੇ ਕੋਲ 3 ਰੁਪਈਏ ਦਾ ਸਾਈਕਲ ਵੀ ਨਹੀਂ ਹੈਗਾ ਲੱਗਦਾ। ਤੇ ਕਿੰਨਾ ਔਖਾ ਵਾ, ਅਸੀਂ ਆਪਣੀ ਜ਼ਿੰਦਗੀ ਦੇ ਬੜੇ ਸਟ੍ਰੈਸ 'ਚ ਹੋ ਪਏ ਆ। ਹੈਲੋ, ਹੈਲੋ ਵੀਰ, ਤੂੰ ਮੰਗਦਾ ਪਿਆ?
ਨਾ ਜੀ ਭਾਜੀ।
ਹੈਂ?
ਮੰਗਦਾ ਨਹੀਂ ਗਾ ਜੀ ਭਾਜੀ।
ਮੰਗਦਾ ਨਹੀਂ ਗਾ? ਯਾਰ, ਆਹ ਤਾਂ ਬੜਾ ਬੜਾ ਔਖਾ ਹੋਣਾ ਤੈਨੂੰ ਲੈ ਕੇ ਜਾਣਾ।
ਹਾਂਜੀ ਭਾਜੀ, ਔਖਾ।
ਤੇ ਸਾਈਕਲ ਸੁਕਲ ਨਹੀਂ ਤੇਰੇ ਕੋਲ ਹੈਗਾ?
ਭਾਜੀ, ਮਿਲਿਆ ਨਹੀਂ ਭਾਜੀ ਕੋਈ ਸਾਈਕਲ, ਇੱਕ ਮਿਲਿਆ ਸੀ, ਉਹ ਟੁੱਟ ਗਿਆ ਜੀ, ਬਸ ਫਿਰ ਉਹ ਤੋਂ ਮੁੜ ਕੇ ਕੋਈ ਨਹੀਂ ਮਿਲਿਆ।
ਉਸ ਤੋਂ ਬਾਅਦ ਨਹੀਂ ਮਿਲਿਆ। ਵਾਹਿਗੁਰੂ। ਤੇ ਆ ਜਾ, ਤੈਨੂੰ ਮੈਂ ਸਾਈਕਲ ਇੱਕ ਲਿਆ ਕੇ ਦੇਣਾ। ਉਹ ਇੱਕ ਦੁਕਾਨ ਤੇ ਆ ਜਾ। ਠੀਕ ਹੈ, ਮੈਂ ਤੈਨੂੰ ਸਾਈਕਲ ਲਿਆ ਕੇ ਦੇਣਾ। ਆ ਜਾ। ਤੇ ਭਾਜੀ, ਇਹੀ ਆ, ਇਹੀ ਆ। ਮਾੜਾ ਮਾੜਾ ਗਾਂਹ ਨੂੰ ਕਰ ਦਿਓ। ਆ ਲੈ ਬਾਈ। ਆ ਦੇ, ਠੀਕ ਆ। ਚੱਲ ਬਹਿ ਜਾ, ਚੜ੍ਹ ਜਾ।
ਆ ਸਾਈਕਲ ਠੀਕ ਆ?
ਠੀਕ ਆ। ਹੈਂ? ਇੱਧਰ ਹੁੰਦੀ ਆ, ਇੱਧਰ ਹੁੰਦੀ ਆ।
ਆ ਚੱਲ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਤੇਰਾ ਭਲਾ ਕਰੇ।
ਧੰਨ ਗੁਰੂ ਰਾਮਦਾਸ। ਦੇਖ ਹੁਣ ਕਿ ਚੜ੍ਹਿਆ ਜਾਊਗਾ। ਚੜ੍ਹ, ਚੜ੍ਹ ਰਾਜੇ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ, ਖੁਸ਼ ਹੈ?
ਭਾਜੀ, ਸੜਕ ਤੋਂ ਵੀ ਬਾਅਦ ਮੈਂ ਹੁਣ ਗੱਡੀ 'ਚ ਬਹਿ ਗਿਆ ਬਹੁਤ।
ਗੱਡੀ ਕਾਰ ਹੋ ਰਹੀ ਹੈ।
ਨਹੀਂ, ਮੇਰੇ ਲਈ ਤਾਂ ਕਾਰ ਹੀ ਆ ਭਾਈ।
ਤੇਰੇ ਲਈ ਕਾਰ ਹੀ ਆ।
ਗੁਰੂ ਰਾਮਦਾਸ ਨੇ ਕਿਰਪਾ ਕਰਤੀ ਹੈ।
ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ।
ਗੁਰੂ ਰਾਮਦਾਸ।
ਆ ਕਿੰਨਾ ਪਸੀਨਾ ਆਇਆ ਤੈਨੂੰ ਰਾਜੇ? ਆ ਪਸੀਨਾ ਕਾਹਤੋਂ ਆ ਗਿਆ? ਚਲਾ ਕੇ?
ਇਹਦੇ ਕਰਕੇ, ਤੁਰਨ ਫਿਰਨ ਕਰਕੇ ਹੀ ਆਇਆ।
ਪਸੀਨਾ ਆਏਗਾ। ਵਾਹਿਗੁਰੂ, ਵਾਹਿਗੁਰੂ। ਜਰਾ ਵੇਖ ਕੇ ਚਲਾ ਕੇ ਦੇਖ ਕਿ ਚੱਲਦਾ।
ਚਲਾ ਕੇ ਵੇਖ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਲੈ ਘੁਮਾ ਕੇ ਲਿਆਇਆ ਇੱਥੋਂ। ਵਾਹ ਜੀ ਵਾਹ, ਬਹੁਤ ਸੋਹਣਾ ਚੱਲਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇੱਧਰ ਆ ਜਾ, ਇੱਧਰ, ਇੱਧਰ ਲੈ ਆ। ਹੌਲੀ ਹੌਲੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਹੁਤ ਸੋਹਣਾ ਹੋ ਗਿਆ।
ਬਾਬਾ ਜੀ, ਬਹੁਤ ਬਹੁਤ
ਹੈਂ?
ਜੈ ਜੈ।
ਖੁਸ਼ ਆ? ਹੈਂ?
ਅਸੀਂ ਚੜ੍ਹਦੇ
ਗੋਡੇ ਵੀ ਤੇਰੇ ਛਿੱਲੇ ਗਏ, ਹਨਾ?
ਹਾਂਜੀ, ਹਾਂਜੀ।
ਹੁਣ ਤਾਂ ਤੇਰਾ ਸੌਖਾ ਹੋ ਜਾਊਗਾ ਜੀਵਨ।
ਹਾਂਜੀ, ਹਾਂਜੀ, ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋਊਗਾ ਜੀ।
ਚਲੋ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਸੌਖਾ ਹੋ ਜਾਊਗਾ ਜੀ।
ਹਾਂ।
ਇੱਥੇ ਥੱਲੇ ਰੁਲੇ ਫਿਰਦੇ ਰਹਿਣਾ ਬਾਈ।
ਥੱਲੇ ਰੁਲੇ ਫਿਰਦਾ ਪਿਆ। ਨਹੀਂ, ਨਹੀਂ, ਨਹੀਂ। ਚਲੋ, ਚਾਹ ਪੀ ਲਾ ਬੇਟਾ, ਚਾਹ ਪੀ ਲਾ।
ਚਾਹ ਪੀਓ ਵਾਹਿਗੁਰੂ ਜੀ।
ਚਲੋ, ਗੁਰੂ ਸਾਹਿਬ ਕਿਰਪਾ ਕਰਨ। ਕੀ ਨਾਂ ਕੀ ਤੇਰਾ ਜੀ?
ਹਰੀ ਓਮ ਜੀ।
ਹਰੀਓਮ। ਹਰੀਓਮ ਨਾਮ ਤੇਰਾ। ਨਾਮ ਤੇ ਤੇਰਾ ਬੜਾ ਬੜਾ ਸੋਹਣਾ ਵਾ। ਹੈਂ? ਹਰੀ ਵੀ ਵਿੱਚ ਤੇ ਓਮ ਵੀ ਵਿੱਚ, ਹਰੀਓਮ ਹੈ। ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ ਤੇ ਹੁਣ ਤੇਰਾ ਸੌਖਾ ਹੋ ਜਾਊਗਾ, ਤੇਰਾ ਚੱਲਣਾ ਫਿਰਨਾ ਜਿਹੜਾ ਤੂੰ ਰਿੜ੍ਹਦਾ ਫਿਰਦਾ ਸੀ, ਬਹੁਤ ਸੌਖਾ ਹੋ ਜਾਊਗਾ। ਹਾਂ, ਚਲੋ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰ ਦੇਣਗੇ। ਠੀਕ ਹੈ ਬਾਈ, ਚਲੋ ਓਕੇ ਵੀਰੇ, ਧੰਨਵਾਦ। ਮੈਂ ਵੀ ਚੱਲਾਂ, ਮੈਂ ਤੇਰੇ ਚੱਲਿਆ ਸੀ ਕੰਮ ਤੇ, ਤੇ ਤੈਨੂੰ ਦੇ ਕੇ ਬ੍ਰੇਕ ਮਾਰਤੀ। ਚੱਲ ਠੀਕ ਹੈ ਰਾਜੇ, ਓਕੇ ਜੀ।